ਸੰਸਾਰ ਭਰ ਵਿੱਚ ਵਸਦੇ ਸਮੂਹ ਭੈਣਾਂ, ਭਰਾਵਾਂ, ਮਾਵਾਂ, ਬਜ਼ੁਰਗਾਂ, ਬੱਚਿਆਂ, ਨੌਜਵਾਨਾਂ ਸਾਰਿਆਂ ਨੂੰ ਮੇਰੇ ਵੱਲੋਂ ਸਤਿਕਾਰ ਅਤੇ ਆਦਰ ਦਿੰਦਿਆਂ ਗੁਰੂ ਫਤਿਹ ਅਰਜ਼ ਕਰਦਾ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੁਰੂ ਕਰਦੇ ਹਾਂ ਕੁਝ ਚੰਦ ਖਬਰਾਂ ਦੇ ਨਾਲ, ਉਹ ਖਬਰਾਂ ਜੋ ਸਾਡੇ ਖਿੱਤੇ ਦੇ ਇਰਦ ਗਿਰਦ ਵੱਡੇ ਰਾਜਨੀਤਿਕ ਧਮਾਕਿਆਂ ਨਾਲ ਜੁੜੀਆਂ ਹੋਈਆਂ ਹਨ। ਅਮਰੀਕਾ ਵੱਲੋਂ ਇਹ ਫੈਸਲਾ ਹੋ ਚੁੱਕਿਆ ਹੈ ਕਿ ਉਹ ਇਜ਼ਰਾਈਲ ਦੇ ਨਾਲ ਰਲ ਕੇ ਈਰਾਨ ਦੇ ਉੱਤੇ ਹਮਲਾ ਕਰੇਗਾ। ਉਸਨੇ ਕੱਲ੍ਹ ਹੀ ਐਫ ਸੋਲਾਂ, ਐਫ ਪੈਂਤੀ ਅਤੇ ਇੱਕ ਐਫ ਦੇ ਨਾਲ ਹੋਰ ਇੱਕ ਨੰਬਰ ਲੱਗਦਾ ਜੋ ਮੈਨੂੰ ਭੁੱਲਦਾ, ਕਿਤੇ ਮੈਂ ਗਲਤ ਨੰਬਰ ਦੱਸ ਦਿੱਤਾ ਤਾਂ ਗੱਲ ਹਾਸੋਹੀਣੀ ਹੋ ਜਾਏਗੀ। ਤਿੰਨ ਤਰ੍ਹਾਂ ਦੇ ਮਾਡਲਾਂ ਦੇ ਜਹਾਜ਼ ਜਿਹੜੇ ਨੇ ਉਹ ਭੇਜ ਚੁੱਕਿਆ ਹੈ। ਕੁਝ ਜਹਾਜ਼ ਇੰਗਲੈਂਡ ਦੇ ਵਿੱਚ ਵੀ ਉਤਰ ਚੁੱਕੇ ਹਨ। ਸਮੁੰਦਰੀ ਬੇੜਿਆਂ ਦੇ ਨਾਲ ਈਰਾਨ ਦੇ ਸਮੁੰਦਰ ਦੇ ਆਲੇ ਦੁਆਲੇ ਸਕੰਜਾ ਕੱਸਿਆ ਜਾ ਰਿਹਾ ਹੈ। ਅਮਰੀਕਾ ਵੱਲੋਂ ਇਹ ਵੀ ਦਾਅਵਾ ਕੀਤਾ ਜਾ ਰਿਹਾ ਹੈ ਕਿ ਈਰਾਨ ਦੇ ਸਾਰੇ ਅਸਮਾਨ ਦੇ ਉੱਤੇ ਸਾਡਾ ਕਬਜ਼ਾ ਹੈ ਅਤੇ ਇੰਚ ਇੰਚ ਥਾਂ ਸਾਡੀ ਨਿਗਰਾਨੀ ਹੇਠ ਹੈ। ਕੱਲ੍ਹ ਉਹਨਾਂ ਨੇ ਤਹਿਰਾਨ ਦੇ ਵਿੱਚ ਵਸਦੇ ਸ਼ਹਿਰੀਆਂ ਨੂੰ ਸ਼ਹਿਰ ਛੱਡ ਜਾਣ ਲਈ ਕਿਹਾ ਸੀ ਅਤੇ ਪਤਾ ਲੱਗਾ ਹੈ ਕਿ ਬਹੁਤ ਸਾਰੇ ਉੱਥੇ ਦੇ ਵਾਸੀ ਸ਼ਹਿਰੀ ਤਹਿਰਾਨ ਨੂੰ ਛੱਡ ਕੇ ਆਲੇ ਦੁਆਲੇ ਨੂੰ ਜਾਣਾ ਸ਼ੁਰੂ ਹੋ ਚੁੱਕੇ ਹਨ। ਆਓ ਸਿਰਫ ਖਬਰਾਂ ਨੂੰ ਪੜ੍ਹੀਏ ਨਾ, ਖਬਰਾਂ ਵੀ ਬੁਝਾਰਤਾਂ ਹੁੰਦੀਆਂ ਹਨ, ਇਹਨਾਂ ਬੁਝਾਰਤਾਂ ਨੂੰ ਬੁੱਝੀਏ। ਪਹਿਲਾਂ ਅਮਰੀਕਾ ਇਹ ਕਹਿ ਰਿਹਾ ਸੀ ਕਿ ਈਰਾਨ ਦਾ ਅਤਾਉੱਲਾ ਅਲੀ ਖਮੇਨੀ ਜੋ ਸੁਪਰੀਮ ਲੀਡਰ ਹੈ, ਉਸ ਨੂੰ ਉਸਨੇ ਸੋ ਕਾਲਡ ਸੁਪਰੀਮ ਲੀਡਰ ਕਹਿ ਕੇ ਵੀ ਸੰਬੋਧਨ ਕੀਤਾ ਅਤੇ ਇਹ ਵੀ ਕਿਹਾ ਕਿ ਉਸ ਦੀ ਅਸੈਸੀਨੇਸ਼ਨ ਅਸਾਂ ਅਜੇ ਨਹੀਂ ਕਰਨੀ। ਇੱਕ ਹੁੰਦਾ ਨਹੀਂ ਕਰਨੀ, ਇੱਕ ਹੁੰਦਾ ਅਜੇ ਨਹੀਂ ਕਰਨੀ। ਅਜੇ ਨਹੀਂ ਦਾ ਮਤਲਬ ਹੈ ਵੀ ਕਰਨਗੇ। ਉਸ ਲੀਡਰ ਨੂੰ ਮਾਰਨ ਦਾ ਮਤਲਬ ਤਖਤਾ ਪਲਟਣਾ ਹੈ। ਤਖਤਾ ਪਲਟਣ ਦਾ ਮਤਲਬ ਸਾਫ਼ ਹੈ, ਚੀਨ ਦੇ ਬ੍ਰਿਕਸ ਨਾਲ ਜੁੜੀਆਂ ਹੋਈਆਂ ਧਿਰਾਂ ਨੂੰ ਹੌਲੀ-ਹੌਲੀ ਮੂਧੇ ਮੂੰਹ ਸੁੱਟਣਾ। ਮੂਧੇ ਮੂੰਹ ਸੁੱਟਣ ਦਾ ਮਤਲਬ ਹੈ ਨਵਾਂ ਵਰਲਡ ਆਰਡਰ। ਨਵੇਂ ਵਰਲਡ ਆਰਡਰ ਦਾ ਮਤਲਬ ਹੈ ਅਮਰੀਕਾ ਨੂੰ ਜਾਂ ਅਮਰੀਕਾ ਦੀ ਸਰਪੰਚੀ ਨੂੰ ਜਾਂ ਅਮਰੀਕਾ ਦੇ ਡਾਲਰ ਨੂੰ ਜੋ ਚੀਨ ਤੋਂ ਭਵਿੱਖੀ ਖਤਰਾ ਨਜ਼ਰ ਆ ਰਿਹਾ ਹੈ, ਉਸ ਦੇ ਸੰਬੰਧ ਵਿੱਚ ਉਸ ਨੇ ਅਗਾਊਂ ਸੋਚ ਕੇ ਫੈਸਲੇ ਲੈ ਲਏ ਨੇ। ਕਹਿੰਦੇ ਨੇ ਜਿਹੜਾ ਬੰਦਾ ਪਟਵਾਰੀ ਹੋਵੇ ਤੇ ਉਸੇ ਸਮੇਂ ਦੇ ਵਿੱਚ ਇੱਕ ਬੰਦਾ ਤਹਿਸੀਲਦਾਰ ਹੋਵੇ, ਪਟਵਾਰੀ ਬਣਿਆ ਹੋਇਆ ਬੰਦਾ ਕਦੇ ਵੀ ਪ੍ਰਮੋਸ਼ਨਾਂ ਦੇ ਨਾਲ ਤਹਿਸੀਲਦਾਰ ਨਾਲੋਂ ਅੱਗੇ ਨਹੀਂ ਲੰਘ ਸਕਦਾ ਹੁੰਦਾ, ਕਿਉਂਕਿ ਤਹਿਸੀਲਦਾਰ ਦੀ ਵੀ ਪ੍ਰਮੋਸ਼ਨ ਉਸੇ ਹਿਸਾਬ ਨਾਲ ਹੁੰਦੀ ਰਹਿੰਦੀ ਹੈ। ਕੁਛ ਇੰਝ ਹੀ ਲੱਗ ਰਿਹਾ ਕਿ ਸ਼ਾਇਦ ਚੀਨ ਅਮਰੀਕਾ ਦੇ ਮੂਹਰੇ ਨਹੀਂ ਲੰਘ ਸਕੇਗਾ। ਚੀਨ ਦੇ ਗੁਆਂਢ ਦੇ ਵਿੱਚ ਵਸਦਾ ਹੋਇਆ ਇੱਕ ਉਹ ਮੁਲਕ ਜਿਸ ਦਾ ਨਾਮ ਹੈ ਤਾਈਵਾਨ ਅਤੇ ਜਿਸ ਉੱਤੇ ਚੀਨ ਦਾਅਵਾ ਕਰ ਰਿਹਾ ਹੈ ਕਿ ਇਹ ਸਾਡਾ ਹੀ ਹਿੱਸਾ ਹੈ ਅਤੇ ਉਸ ਉੱਤੇ ਉਹ ਕਬਜ਼ਾ ਕਰਨ ਵਾਸਤੇ ਕਈ ਮਹੀਨਿਆਂ ਤੋਂ, ਯਾਨੀ ਕਿ ਇੱਕ ਸਾਲ ਤੋਂ ਉਸਦੇ ਸਮੁੰਦਰ ਦੇ ਆਲੇ ਦੁਆਲੇ ਘੇਰਾ ਪਾਈ ਬੈਠਾ ਹੈ। ਜੇ ਉਹ ਹਮਲਾ ਨਹੀਂ ਕਰ ਰਿਹਾ ਤਾਂ ਉਸ ਦੀ ਇੱਕੋ ਇੱਕ ਵਜ੍ਹਾ ਹੈ ਕਿ ਤਾਈਵਾਨ ਦੇ ਪਿੱਛੇ ਅਮਰੀਕਾ ਖੜ੍ਹਾ ਹੈ। ਤਾਈਵਾਨ ਦੇ ਸਮੁੰਦਰਾਂ ਦੇ ਆਲੇ ਦੁਆਲੇ ਅਮਰੀਕਾ ਦੇ ਸ਼ਿਪ ਵੀ ਖੜ੍ਹੇ ਹਨ ਅਤੇ ਜੇ ਚੀਨ ਅਜੇ ਚੁੱਪ ਕਰਕੇ ਬੈਠਾ ਹੈ ਤੇ ਇਸ ਦਾ ਸਾਫ਼ ਸਪਸ਼ਟ ਮਤਲਬ ਹੈ ਕਿ ਅਮਰੀਕਾ ਦੇ ਕੋਲ ਤਾਕਤ ਚੀਨ ਨਾਲੋਂ ਅਜੇ ਕਿਤੇ ਜ਼ਿਆਦਾ ਹੈ। ਅਮਰੀਕਾ ਦੀ ਅਸਲ ਤਾਕਤ ਇਹ ਹੈ ਕਿ ਉਸ ਦੇ ਖੇਮੇ ਦੇ ਵਿੱਚ ਸਾਰਾ ਯੂਰਪ ਵੀ ਉਸ ਦੇ ਨਾਲ ਹੀ ਹੈ। ਅਮਰੀਕਾ ਆਪਣੇ ਆਪ ਵਿੱਚ ਐਜ਼ ਏ ਯੂਨਾਈਟਿਡ ਸਟੇਟ ਉਹ ਪੰਜਾਹ ਮੁਲਕਾਂ ਦਾ ਇੱਕ ਸਾਂਝਾ ਗੱਠਜੋੜ ਹੈ ਜਿਸ ਦਾ ਨਾਮ ਹੈ ਅਮਰੀਕਾ, ਯੂਨਾਈਟਿਡ ਸਟੇਟ ਅਮਰੀਕਾ, ਅਤੇ ਵੀਹ ਦੇਸ਼ ਹੋਰ ਉਸ ਦੇ ਨਾਲ ਸਹਿਮਤ ਹਨ।
ਸੱਤਰ ਦੇਸ਼ਾਂ ਦੇ ਸਾਂਝੇ ਗੱਠਜੋੜ ਤੇ ਹਮਾਇਤ ਨਾਲ ਕਿਸੇ ਮੁਲਕ ਦਾ ਟਕਰਾਉਣਾ ਬੜਾ ਔਖਾ ਹੁੰਦਾ ਹੈ। ਈਰਾਨ ਦੇ ਉੱਤੇ ਉੱਨੀ ਸੌ ਉਣਾਸੀ ਤੋਂ ਵੀਹ ਸੌ ਪੱਚੀ ਤੱਕ ਲਗਾਤਾਰ ਇੱਕ ਹੀ ਪਰਿਵਾਰ ਦਾ ਉਸ ਦੀ ਸੱਤਾ ਤੇ ਕਬਜ਼ਾ ਹੈ। ਅੱਜ ਤੋਂ ਛਿਆਲੀ ਵਰ੍ਹੇ ਪਹਿਲਾਂ ਆਇਤੁੱਲਾ ਰੋਹਿੱਲਾ ਖਮੇਨੀ ਨੇ ਸ਼ਾਹ ਰਜਾ ਪਹਿਲਵੀ ਦਾ ਤਖਤਾ ਪਲਟ ਕੇ ਇਸ ਉੱਤੇ ਕਬਜ਼ਾ ਕੀਤਾ ਸੀ, ਜੋ ਅਜੇ ਲਗਾਤਾਰ ਜਾਰੀ ਹੈ। ਇਸ ਵਕਤ ਆਇਤੁੱਲਾ ਅਲੀ ਖਮੇਨੀ, ਜੋ ਉੱਥੇ ਦਾ ਧਾਰਮਿਕ ਸੁਪਰੀਮ ਲੀਡਰ ਹੈ, ਜਿਸ ਦੇ ਹੱਥ ਵਿੱਚ ਸਾਰੀ ਤਾਕਤ ਹੈ, ਹੁਣ ਵਾਲਾ ਆਇਤੁੱਲਾ ਅਲੀ ਖਮੇਨੀ ਉੱਨੀ ਸੌ ਉਣਾਨਵੇਂ ਵਿੱਚ ਪਹਿਲੀ ਵਾਰੀ ਇਸ ਸੱਤਾ ਤੇ ਕਾਬਜ਼ ਹੋਇਆ ਸੀ। ਖਮੇਨੀ ਸਾਹਿਬ ਅਮਰੀਕਾ ਅਤੇ ਯੂਰਪ ਨੂੰ ਆਪਣਾ ਦੁਸ਼ਮਣ ਮੰਨਦੇ ਹਨ। ਉਹਨਾਂ ਨਾਅਰਿਆਂ ਵਿੱਚ ਕਈ ਵਾਰੀ ਇਹ ਕਿਹਾ ਸੀ ਡੈਥ ਆਫ ਅਮਰੀਕਾ, ਇਸ ਤਰ੍ਹਾਂ ਦੇ ਸਲੋਗਨ ਵੀ ਉੱਥੇ ਲੱਗਦੇ ਰਹੇ। ਈਰਾਨ ਦੇ ਖਿਲਾਫ ਜਿਹੜੀ ਜੰਗ ਸ਼ੁਰੂ ਹੋਈ ਹੈ, ਇਸ ਦੇ ਪਿੱਛੇ ਦੋ ਜਾਂ ਤਿੰਨ ਵੱਡੇ ਕਾਰਨ ਹਨ। ਪਹਿਲਾ ਇਹ ਹੈ ਕਿ ਇਜ਼ਰਾਈਲ ਦੇ ਵਿਰੋਧੀ ਦੇਸ਼ਾਂ ਨੂੰ ਕਮਜ਼ੋਰ ਕੀਤਾ ਜਾਵੇ। ਦੂਸਰਾ, ਇਜ਼ਰਾਈਲ ਦਾ ਜਿਹੜਾ ਗੁਪਤ ਏਜੰਡਾ ਹੈ ਉਹ ਹੈ ਗ੍ਰੇਟਰ ਇਜ਼ਰਾਈਲ ਬਣਾਉਣਾ, ਜਿਸ ਵਿੱਚ ਸੀਰੀਆ, ਇਰਾਕ ਤੇ ਕਬਜ਼ਾ ਕਰਕੇ ਆਪਣੇ ਬਾਰਡਰਾਂ ਨੂੰ ਈਰਾਨ ਦੇ ਨਾਲ ਜੋੜਨ ਦੀ ਇੱਕ ਯੋਜਨਾ ਹੈ ਅਤੇ ਉਸੇ ਯੋਜਨਾ ਦਾ ਹਿੱਸਾ ਹੀ ਗਾਜ਼ਾ ਦੀ ਤਬਾਹੀ ਹੈ। ਇਜ਼ਰਾਈਲ ਦੀ ਸੁਰ ਅਮਰੀਕਾ ਅਤੇ ਯੂਰਪੀਅਨ ਮੁਲਕਾਂ ਨਾਲ ਮਿਲਦੀ ਹੈ, ਜਿਸ ਕਰਕੇ ਉਹ ਸਿਰਫ ਹਮਾਇਤ ਨਹੀਂ ਕਰਦੇ ਗੱਲਾਂ ਬਾਤਾਂ ਨਾਲ, ਬਕਾਇਦਾ ਪੈਸਾ ਅਤੇ ਹਥਿਆਰਾਂ ਨਾਲ ਖੁੱਲ੍ਹ ਕੇ ਮਦਦ ਕਰਦੇ ਹਨ। ਆਪ ਸਾਰੇ ਜਾਣਦੇ ਹੀ ਹੋ, ਮੱਧ ਪੂਰਬੀ ਦੇਸ਼ ਯਾਨੀ ਕਿ ਇਸਲਾਮਿਕ ਦੇਸ਼ਾਂ ਦਾ ਟਕਰਾਅ ਪੱਛਮ ਨਾਲ ਹਮੇਸ਼ਾ ਬਣਿਆ ਰਿਹਾ। ਜੇ ਮਿਡਲ ਈਸਟ ਕਮਜ਼ੋਰ ਹੁੰਦਾ, ਇਸ ਦਾ ਫਾਇਦਾ ਅਮਰੀਕਾ ਅਤੇ ਯੂਰਪ ਦੋਨਾਂ ਧਿਰਾਂ ਨੂੰ ਹੈ ਅਤੇ ਕਮਜ਼ੋਰ ਕਰਨ ਵਾਸਤੇ ਅਗਰ ਇਜ਼ਰਾਈਲ ਵਿੱਚ ਮਦਦ ਕਰਦਾ ਹੈ ਤਾਂ ਨੈਚੁਰਲ ਹੈ, ਕੁਦਰਤੀ ਆ, ਉਹ ਇਹਦੀ ਸਪੋਰਟ ਕਰਨਗੇ। ਰਾਜਨੀਤਿਕ ਜੰਗਾਂ ਦੇ ਵਿੱਚ ਕਦੇ ਇਹ ਨਹੀਂ ਦੇਖਿਆ ਜਾਂਦਾ ਕੌਣ ਸਹੀ ਹੈ, ਕੌਣ ਗਲਤ ਹੈ। ਸਿਰਫ ਇਹ ਦੇਖਿਆ ਜਾਂਦਾ ਹੈ ਕਿ ਮੈਨੂੰ ਉਸ ਦਾ ਨੁਕਸਾਨ ਕਰਕੇ ਕੀ ਫਾਇਦਾ ਹੋ ਸਕਦਾ ਹੈ, ਕੀ ਮੈਂ ਉਸ ਦਾ ਨੁਕਸਾਨ ਕਰ ਸਕਦਾ ਹਾਂ ਜਾਂ ਨਹੀਂ। ਜੇ ਮੇਰੇ ਵਿੱਚ ਕਰਨ ਦੀ ਸਮਰੱਥਾ ਹੈ ਤਾਂ ਰਾਜਨੀਤੀ ਕਰਦੀ ਹੈ। ਤਾਂ ਹੀ ਤਾਂ ਦਸਮ ਪਿਤਾ ਨੇ ਕਿਹਾ, ਕੋਈ ਕਿਸੇ ਕੋ ਰਾਜ ਨਾ ਦੇ ਹੈ, ਜੋ ਲੈ ਹੈ ਨਿਜ ਬਲ ਸੇ ਲੈ ਹੈ। ਨਿਜ ਬਲ ਹੀ ਸਭ ਤੋਂ ਵੱਡੀ ਤਾਕਤ ਹੈ। ਨਿਜ ਬਲ ਹੀ ਦੂਸਰੇ ਕਮਜ਼ੋਰ ਦੇਸ਼ਾਂ ਨੂੰ ਆਪਣੇ ਵਿੱਚ ਕਬਜ਼ਾ ਕਰਨ ਦੀ ਹਿੰਮਤ ਰੱਖਦਾ ਹੈ। ਨਿਜ ਬਲ ਹੀ ਖੁੱਸੀਆਂ ਹੋਈਆਂ ਸੋਵਰੈਨਿਟੀਆਂ, ਪਾਤਸ਼ਾਹੀਆਂ ਨੂੰ ਦੁਬਾਰਾ ਖੜ੍ਹੀ ਕਰਨ ਦੀ ਗੱਲ ਕਰਦਾ ਹੈ। ਅੱਜ ਸਿੱਖਾਂ ਵੱਲੋਂ ਜੋ ਰੈਫਰੈਂਡਮ ਕਰਵਾਏ ਜਾ ਰਹੇ ਹਨ, ਇਹ ਉਸੇ ਹੀ ਨਿਜ ਬਲ ਦਾ ਇੱਕ ਹਿੱਸਾ ਹੈ। ਸਿਰਫ ਨਾਅਰੇ ਮਾਰਨੇ, ਸਿਰਫ ਬਿਆਨਬਾਜ਼ੀਆਂ ਕਰਨੀਆਂ, ਸਿਰਫ ਨਿੱਜੀ ਰਾਜਸੀ ਹਿੱਤਾਂ ਤੱਕ ਸੀਮਤ ਰਹਿਣਾ ਕਦੇ ਕੌਮੀ ਨਿੱਜ ਬਲ ਨਹੀਂ ਹੋਇਆ ਕਰਦਾ। ਮੁੱਖ ਮੰਤਰੀ ਬਣਨਾ, ਐਮ ਪੀ ਜਾਂ ਐਮ ਐਲ ਏ ਬਣਨ ਤੱਕ ਦੀ ਸੋਚ ਕੌਮੀ ਨਿੱਜ ਬਲ ਨਹੀਂ ਹੋਇਆ ਕਰਦੀ। ਇਸ ਨਾਲ ਤਾਂ ਸੰਬੰਧਿਤ ਕਿਸੇ ਇੱਕ ਪਰਿਵਾਰ ਨੂੰ ਹੀ ਲਾਭ ਹੋ ਸਕਦਾ ਹੈ। ਆਪਾਂ ਗੱਲ ਕਰ ਰਹੇ ਸਾਂ ਇਜ਼ਰਾਈਲ ਦੀ ਜੰਗ ਜੋ ਈਰਾਨ ਦੇ ਨਾਲ ਲੱਗੀ ਹੈ ਅਤੇ ਇਸ ਦੇ ਵਿੱਚ ਅਮਰੀਕਾ ਸਿੱਧੇ ਰੂਪ ਵਿੱਚ ਸ਼ਾਮਲ ਹੈ, ਉਸ ਦੇ ਵਿਸ਼ਲੇਸ਼ਣ ਨਾਲ ਜੁੜੀ ਹੋਈ ਗੱਲਬਾਤ ਹੈ। ਇਹ ਵਿਸ਼ਲੇਸ਼ਣ ਜੋ ਅਖੀਰ ਵਿੱਚ ਜਾ ਕੇ khalistan ਨਾਲ ਜੁੜੇਗਾ।
ਚੀਨ ਵੱਲੋਂ ਜੋ ਬ੍ਰਿਕਸ ਸ਼ੁਰੂ ਕੀਤਾ ਗਿਆ ਸੀ, ਜਿਸ ਦੀ ਨੀਂਹ ਦੋ ਕੁ ਹਜ਼ਾਰ ਦੇ ਇਰਦ ਗਿਰਦ ਰੱਖੀ ਗਈ ਸੀ, ਉਹ ਹੌਲੀ ਹੌਲੀ ਸਿਰੇ ਚੜ੍ਹਨ ਲੱਗਾ ਸੀ, ਜਿਸ ਦਾ ਇੱਕ ਹਿੱਸਾ ਭਾਰਤ ਵੀ ਬਣਿਆ ਤੇ ਇੱਕ ਈਰਾਨ ਵੀ ਬਣਿਆ, ਰੂਸ ਅਤੇ ਸਾਊਥ ਅਫਰੀਕਾ ਵੀ ਬਣਿਆ ਅਤੇ ਚਾਈਨਾ ਇਹਨਾਂ ਦਾ ਮੁਖੀ ਸੀ। ਸਾਊਥ ਅਫਰੀਕਾ ਦਾ ਪ੍ਰੈਜ਼ੀਡੈਂਟ ਕੁਝ ਹਫ਼ਤੇ ਪਹਿਲਾਂ ਅਮਰੀਕਾ ਟਰੰਪ ਨੂੰ ਮਿਲਣ ਗਿਆ ਸੀ, ਉਹਦੇ ਕੋਲੋਂ ਚੰਗੀਆਂ ਝਿੜਕਾਂ ਝੁੜਕਾਂ ਖਾ ਕੇ ਵਾਪਸ ਪਰਤਿਆ। ਅਮਰੀਕਾ ਦਾ ਨੈਟੋ ਵਿੱਚੋਂ ਪੈਰ ਪਿਛਾਂਹ ਖਿੱਚਣਾ ਅਤੇ ਯੂਕਰੇਨ ਦੀ ਲੜਾਈ ਵਿੱਚੋਂ ਆਪਣੇ ਆਪ ਨੂੰ ਬਾਹਰ ਖਿੱਚਦਿਆਂ ਹੋਇਆਂ ਜੋ ਉਸਨੇ ਨਿਰਣਾ ਕੀਤਾ ਸੀ, ਮੈਨੂੰ ਉਸ ਦੀ ਨਿੱਜੀ ਤੌਰ ਤੇ ਇਹ ਗੱਲ ਸਮਝ ਲੱਗ ਗਈ ਸੀ ਕਿ ਅਮਰੀਕਾ ਹੁਣ ਆਪਣੀ ਦਿਸ਼ਾ ਡਾਇਰੈਕਸ਼ਨ ਬਦਲ ਕੇ ਪੂਰਬ ਵਾਲੇ ਪਾਸੇ ਜਾਵੇਗਾ। ਇਹ ਉਸ ਦਾ ਰਾਜਨੀਤਿਕ ਪੈਂਤੜਾ ਬਿਲਕੁਲ ਸਹੀ ਸੀ, ਕਿਉਂਕਿ ਕੋਈ ਵੀ ਦੇਸ਼ ਇੱਕ ਤੋਂ ਵੱਧ ਮਹਾਜ਼ਾਂ ਤੇ ਜਦ ਲੜੇਗਾ, ਜਿੱਤਣ ਦੀਆਂ ਸੰਭਾਵਨਾਵਾਂ ਉਨੀਆਂ ਘੱਟ ਹੁੰਦੀਆਂ ਹਨ। ਉਸ ਨੇ ਆਪਣਾ ਹੁਣ ਧਿਆਨ ਮਿਡਲ ਈਸਟ ਵਾਲੇ ਪਾਸਿਓਂ ਲੰਘ ਕੇ ਐਨ ਭਾਰਤ ਦੇ ਮੱਧ ਵਿੱਚ ਜਾ ਕੇ ਰੁਕਣਾ ਹੈ। ਉੱਥੋਂ ਤੱਕ ਪਹੁੰਚਣ ਨੂੰ ਕਿੰਨਾ ਸਮਾਂ ਲੱਗਦਾ ਹੈ? ਸ਼ਾਇਦ ਵੀਹ ਸੌ ਉਨੱਤੀ ਤੱਕ। ਭਾਰਤ ਵਿੱਚ ਐਂਟਰੀ ਕਰਨ ਤੋਂ ਪਹਿਲਾਂ ਅਮਰੀਕਾ ਦੀ ਸ਼ਤਰੰਜ ਪਾਕਿਸਤਾਨ ਅਤੇ ਭਾਰਤ ਨੂੰ ਆਪਸ ਵਿੱਚ ਉਲਝਾਏਗੀ, ਦੋਹਾਂ ਨੂੰ ਕਮਜ਼ੋਰ ਕਰੇਗੀ, ਦੋਹਾਂ ਨੂੰ ਕਰਜ਼ਾਈ ਕਰੇਗੀ, ਦੋਹਾਂ ਨੂੰ ਹਥਿਆਰ ਵੇਚੇਗੀ। ਉਸ ਤੋਂ ਬਾਅਦ ਜੇ ਉਸ ਨੂੰ ਲੋੜ ਪਈ ਤਾਂ ਫਿਰ ਉਹ ਪਾਕਿਸਤਾਨ ਨੂੰ ਤਗੜਾ ਕਰਕੇ ਭਾਰਤ ਵਿਰੁੱਧ ਕੁਛ ਵੱਡਾ ਕਰਨ ਵਾਸਤੇ ਪਹੁੰਚੇਗਾ। ਉਸ ਵੱਡੀਆਂ ਘਟਨਾਵਾਂ ਦੇ ਵਿੱਚੋਂ khalistan ਦੀ ਪੁਨਰ ਸੁਰਜੀਤੀ ਹੋਣੀ ਹੈ। ਅਠਾਰਾਂ ਸੌ ਉਣੰਜਾ ਵਿੱਚ ਖੁੱਸਿਆ ਹੋਇਆ ਰਾਜ, ਜਿਸ ਤੇ ਪਰਚਮ ਝੂਲਣ ਲਈ ਤਰਸਦੇ ਹਨ, ਉਹ ਦੁਬਾਰਾ ਹਵਾਵਾਂ ਦੇ ਵਿੱਚ ਫਰਾਟੇ ਮਾਰਨਗੇ। khalistan ਦੀ ਸਰਕਾਰ ਨੂੰ, khalistan ਸਰਕਾਰ ਜਾਂ ਦੇਸ਼ ਦੀਆਂ ਨੀਤੀਆਂ ਨੂੰ ਅਮਰੀਕਾ ਅਤੇ ਯੂਰਪ ਦੇ ਅਲਾਈ ਬਣਨਾ ਪੈਣਾ, ਉਹਨਾਂ ਨਾਲ ਚੰਗੇ ਸੰਬੰਧ ਬਣਾ ਕੇ ਰੱਖਣੇ ਪੈਣੇ ਹਨ। ਈਰਾਨ ਵਰਗੀਆਂ ਧਾਰਮਿਕ ਕੱਟੜਤਾਵਾਂ ਜੇ khalistan ਵਿੱਚ ਮੰਨ ਲਓ ਲਾਗੂ ਹੋ ਜਾਣ ਤਾਂ ਦੇਸ਼ ਕਮਜ਼ੋਰ ਹੋ ਜਾਵੇਗਾ। khalistan ਵਿੱਚ ਕਿਸੇ ਵੀ ਗੁੰਡੇ ਵੱਲੋਂ ਕਿਸੇ ਦੀ ਵੀ ਧੀ ਨੂੰ ਨਾ ਕੋਈ ਧਮਕੀ ਦੇ ਸਕੇਗਾ, ਨਾ ਉਸ ਦਾ ਕਤਲ ਕਰ ਸਕੇਗਾ। ਹਰੇਕ ਵਿਅਕਤੀ ਨੂੰ ਜਿਊਣ ਦਾ ਅਧਿਕਾਰ ਹੋਵੇਗਾ, ਹਰੇਕ ਵਿਅਕਤੀ ਨੂੰ ਸਿੱਖੀ ਪਰੰਪਰਾਵਾਂ ਦੀ ਕਦਰ ਕਰਨੀ ਪਵੇਗੀ। ਵਿਗੜਿਆਂ ਹੋਇਆਂ ਨੂੰ ਜਾਂ ਵਿਗੜੀਆਂ ਹੋਈਆਂ ਨੂੰ ਸੁਧਾਰਨ ਵਾਸਤੇ ਇੱਕ ਖਾਲਸਾ ਨੈਸ਼ਨਲ ਪਾਲਿਸੀ ਦੇ ਅਧੀਨ ਸਰਕਾਰ ਨੂੰ ਕੰਮ ਕਰਨਾ ਪੈਣਾ। ਗੁੰਡੇ ਰਾਜ ਵਾਸਤੇ ਕੋਈ khalistan ਵਿੱਚ ਜਗ੍ਹਾ ਨਹੀਂ ਹੋਵੇਗੀ ਕਿ ਕੋਈ ਵੀ ਅਖੌਤੀ ਧਾਰਮਿਕ ਆਪਣੀ ਧੌਂਸ ਨਾਲ ਦੂਸਰਿਆਂ ਨੂੰ ਡਰਾਉਂਦਾ ਫਿਰੇ। ਇਹ ਕੰਮ ਸਿਰਫ ਉੱਥੇ ਹੋ ਸਕਦੇ ਹਨ ਜਿਸ ਦੇਸ਼ ਦਾ ਕਾਨੂੰਨ ਪ੍ਰਬੰਧ ਇੱਕ ਬਿਲਕੁਲ ਖੁਸਰੇ ਦੀ ਨਿਆਈਂ ਨਪੁੰਸਕ ਹੋ ਚੁੱਕਾ ਹੋਵੇ ਜਾਂ ਬਿਲਕੁਲ ਮਰਨ ਦੇ ਕੰਢੇ ਹੋਵੇ। ਮੈਂ ਇੱਕ ਉਦਾਹਰਣ ਦੇਣੀ ਯੋਗ ਸਮਝਾਂਗਾ। ਗੁਰੂ ਗੋਬਿੰਦ ਸਿੰਘ ਜੀ ਅਤੇ ਭਾਈ ਜੋਗਾ ਜੀ ਨਾਲ ਸੰਬੰਧਿਤ ਇਤਿਹਾਸਕ ਸਾਖੀ ਆਪਾਂ ਸਾਰਿਆਂ ਨੇ ਸੁਣੀ ਹੈ। ਭਾਈ ਜੋਗਾ ਸਿੰਘ ਜਦੋਂ ਲਾਵਾਂ ਛੱਡ ਕੇ ਅਨੰਦਪੁਰ ਸਾਹਿਬ ਵੱਲ ਨੂੰ ਚਾਲੇ ਪਾਏ ਤਾਂ ਹਨੇਰਾ ਹੋ ਗਿਆ ਅਤੇ ਰਸਤੇ ਦੇ ਵਿੱਚ ਇੱਕ ਉਸ ਜਗ੍ਹਾ ਤੇ ਪਹੁੰਚ ਗਿਆ ਜਿੱਥੇ ਵੇਸਵਾਵਾਂ ਦਾ ਅੱਡਾ ਸੀ। ਗੁਰੂ ਸਾਹਿਬ ਨੇ ਕਿਰਪਾ ਕੀਤੀ, ਆਪਣੇ ਸੇਵਕ ਸਿੱਖ ਨੂੰ ਉਸ ਅੱਡੇ ਤੋਂ ਬਚਾ ਲਿਆ। ਪਰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਕੋਈ ਫੈਸਲਾ ਨਹੀਂ ਕੀਤਾ ਕਿ ਇਸ ਅੱਡੇ ਨੂੰ ਖਤਮ ਕਰ ਦਿੱਤਾ ਜਾਵੇ ਜਾਂ ਇੱਥੇ ਕੰਮ ਕਰਨ ਵਾਲੇ ਜਾਂ ਕੰਮ ਕਰਨ ਵਾਲੀਆਂ ਨੂੰ ਗਲ ਘੁੱਟ ਕੇ ਮਾਰ ਦਿੱਤਾ ਜਾਵੇ। ਇਤਿਹਾਸ ਵਿੱਚ ਐਸਾ ਕੋਈ ਪ੍ਰਮਾਣ ਨਹੀਂ ਮਿਲਦਾ, ਕਿਉਂਕਿ ਐਸੇ ਕੰਮ ਕਰਨੇ ਸੂਰਬੀਰਾਂ ਨੂੰ, ਯੋਧਿਆਂ ਨੂੰ ਸ਼ੋਭਾ ਨਹੀਂ ਦਿੰਦੇ ਅਤੇ ਨਾ ਹੀ ਐਸੇ ਕੰਮ ਕਰਨ ਵਾਲਾ ਕੋਈ ਵੀ ਵਿਅਕਤੀ, ਕੋਈ ਵੀ ਸਿੰਘ ਕੋਈ ਵੀ ਜਣਾ ਕੋਈ ਬਹਾਦਰ ਜਾਂ ਸੂਰਬੀਰ ਨਹੀਂ ਅਖਵਾ ਸਕਦਾ। ਜੇ ਸਾਨੂੰ ਆਪਣੇ ਸਮਾਜ ਦਾ, ਆਪਣੇ ਬੱਚਿਆਂ ਦਾ, ਆਪਣੀਆਂ ਧੀਆਂ ਭੈਣਾਂ ਦਾ ਫਿਕਰ ਹੈ, ਅਸੀਂ ਉਹਨਾਂ ਨੂੰ ਸਿੱਖੀ ਦੇ ਨਾਲ ਜੋੜੀਏ। ਅਸੀਂ ਘਰ ਦਾ ਮਾਹੌਲ ਇੱਕ ਇਸ ਤਰ੍ਹਾਂ ਦੇ ਕਿਲ੍ਹੇ ਵਾਂਗ ਤਿਆਰ ਕਰੀਏ ਕਿ ਕੋਈ ਵੀ ਮਾੜੀ ਵਿਚਾਰਧਾਰਾ ਸਾਡੇ ਬੱਚਿਆਂ ਦੇ ਮਨ ਵਿੱਚ ਪ੍ਰਵੇਸ਼ ਨਾ ਕਰ ਸਕੇ। ਅਤੇ ਇਹ ਜ਼ਿੰਮੇਵਾਰੀ ਹਰੇਕ ਪਰਿਵਾਰ ਦੇ ਹਰੇਕ ਮਾਂ ਪਿਓ, ਭੈਣਾਂ ਭਰਾਵਾਂ ਦੀ ਸਾਂਝੀ ਹੈ। ਇਹ ਜ਼ਿੰਮੇਵਾਰੀ ਕਿਸੇ ਇੱਕ ਜਣੇ ਦੀ ਨਹੀਂ, ਨਾ ਹੀ ਕਿਸੇ ਇੱਕ ਜਣੇ ਨੂੰ ਕਿਸੇ ਨੇ ਕੌਮੀ ਠੇਕਾ ਦਿੱਤਾ ਹੋਇਆ ਹੈ। ਮੈਂ ਸੰਗਤ ਦੇ ਧਿਆਨ ਵਿੱਚ ਲਿਆਉਣਾ ਚਾਹਾਂਗਾ, ਜੇ ਐਸੀਆਂ ਘਟਨਾਵਾਂ ਵਾਪਰਦੀਆਂ ਹਨ, ਇਹ ਦੁਨੀਆ ਦੇ ਵਿੱਚ ਸਪਰੈਡ ਹੋਣਗੀਆਂ, ਫੈਲਣਗੀਆਂ, ਤਾਂ ਕੁਝ ਗਲਤ ਅਨਸਰਾਂ ਨੂੰ ਇਸ ਗੱਲ ਦਾ ਪ੍ਰਚਾਰ ਕਰਨ ਦਾ ਮੌਕਾ ਮਿਲੇਗਾ ਕਿ ਜੇ khalistan ਬਣ ਗਿਆ ਤਾਂ ਉੱਥੇ ਵੀ ਇੱਦਾਂ ਹੀ ਹੋਣਾ ਹੈ। ਇਹ ਚੀਜ਼ ਸਰਾਸਰ ਸਾਡੇ ਖਿਲਾਫ ਜਾਵੇਗੀ ਅਤੇ ਇਹ ਇੱਕ ਬਿਰਤਾਂਤ ਹੈ ਭਾਰਤ ਵਾਲਿਆਂ ਵੱਲੋਂ ਜੋ ਇੱਕ ਸਿਰਜਿਆ ਜਾ ਰਿਹਾ ਹੈ। ਇਸ ਬਿਰਤਾਂਤ ਨੂੰ ਨੱਥ ਪਾਉਣ ਦਾ ਇੱਕੋ ਇੱਕ ਤਰੀਕਾ ਹੈ, ਇਹਨਾਂ ਗੱਲਾਂ ਨੂੰ ਨਾ ਸੁਣਿਆ ਜਾਵੇ, ਨਾ ਅਗਾਂਹ ਦੱਸਿਆ ਜਾਵੇ, ਨਾ ਅਗਾਂਹ ਦੂਜੇ ਦੇ ਫੋਨਾਂ ਵਿੱਚ ਭੇਜਿਆ ਜਾਵੇ। ਇਹ ਸਰਕਾਰੀ ਏਜੰਸੀਆਂ ਦੀ ਇੱਕ ਬੜੀ ਗਿਣੀ ਮਿਥੀ ਜਿਹੀ ਸਾਜ਼ਿਸ਼ ਹੈ, ਜਿਸ ਤੋਂ ਸਾਨੂੰ ਹੁਣੇ ਹੀ ਸੁਚੇਤ ਹੋਣਾ ਪੈਣਾ। ਕਿਸੇ ਵੀ ਨਿੱਕੀ ਗੱਲ ਨੂੰ ਅੱਖੋਂ ਪਰੋਖੇ ਕਰਨਾ ਠੀਕ ਨਹੀਂ। ਜਹਾਜ਼ ਦੇ ਵਿੱਚ ਹੋਈ ਨਿੱਕੀ ਜਿਹੀ ਮੋਰੀ ਦੋ ਸੌ ਤਿੰਨ ਸੌ ਬੰਦੇ ਦੀ ਜਾਨ ਲੈ ਸਕਦੀ ਹੈ। ਪਰ ਸਾਡੀਆਂ ਕਈ ਸੰਸਥਾਵਾਂ ਦੇ ਬੰਦੇ ਬੜੇ ਹਲਾ ਲਲਾ ਕਰਨ ਲੱਗੇ ਹੋਏ ਹਨ, ਜਿਵੇਂ ਉਹਨਾਂ ਨੇ ਕੋਈ ਬਹੁਤ ਵੱਡੀ ਪ੍ਰਾਪਤੀ ਕਰ ਲਈ ਹੋਵੇ। ਜੇ ਸਜ਼ਾਵਾਂ ਹੀ ਦੇਣੀਆਂ ਹਨ ਤਾਂ ਸਾਡੇ ਆਪਣੇ ਹੀ ਚੁਣੇ ਹੋਏ ਵਿਧਾਇਕਾਂ ਦੇ ਵਿੱਚ ਸੈਂਕੜੇ ਨਹੀਂ ਹਜ਼ਾਰਾਂ ਉਹ ਇਲਜ਼ਾਮ ਹੋਣਗੇ ਜੋ ਬਹੁਤ ਜ਼ਿਆਦਾ ਸੰਗੀਨ ਹਨ। ਸਾਡਾ ਧਿਆਨ ਉਸ ਪਾਸੇ ਵੱਲ ਕਿਉਂ ਨਹੀਂ ਜਾਂਦਾ? ਸੋ ਲੋੜ ਹੈ ਇਹਨਾਂ ਗੱਲਾਂ ਤੋਂ ਦੂਰ ਰਿਹਾ ਜਾਵੇ। ਸਾਡੀ ਲੜਾਈ, ਸਾਡਾ ਮਕਸਦ ਬਹੁਤ ਉੱਚਾ ਸੁੱਚਾ, ਨਿਰਵੈਰ ਅਤੇ ਵਡੇਰਾ ਹੈ। ਈਰਾਨ ਦੀ ਘੇਰਾਬੰਦੀ ਬ੍ਰਿਕਸ ਵਿੱਚ ਸ਼ਾਮਲ ਹੋਣ ਕਰਕੇ ਸੀ, ਅਮਰੀਕਾ ਅਤੇ ਯੂਰਪ ਦੇ ਵਿਰੋਧ ਵਿੱਚੋਂ ਉਪਜੀ ਹੋਈ ਹੈ। ਇਸ ਵਿਰੋਧ ਦਾ ਮੁੱਖ ਕਾਰਨ ਹੈ ਇਸਲਾਮਿਕ ਰਹੁ ਰੀਤਾਂ ਅਤੇ ਪੱਛਮੀ ਪ੍ਰਭਾਵ ਦੀ ਖੁੱਲ੍ਹੀ ਖੇਡ, ਇਹਨਾਂ ਦਾ ਆਪਸੀ ਟਕਰਾਓ ਹੈ। ਜਦ ਕਿ ਅਸੀਂ ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ ਅਨੁਸਾਰ ਇਸ ਸੰਸਾਰ ਦੇ ਵਿੱਚ ਵਿਚਰਾਂਗੇ। ਜਿਵੇਂ ਇੱਕ ਕਮਲ ਚਿੱਕੜ ਵਿੱਚ ਰਹਿੰਦਾ ਹੋਇਆ ਉਸ ਚਿੱਕੜ ਤੋਂ ਨਿਰਲੇਪ ਰਹਿੰਦਾ ਹੈ, ਨਾ ਕਿ ਉਸ ਜਿਹੜਾ ਚਿੱਕੜ ਦਾ ਭਰਿਆ ਛੱਪੜ ਹੈ ਉਸ ਨੂੰ ਪੂਰਨ ਲੱਗ ਜਾਓ ਜਾਂ ਉਸ ਨੂੰ ਖਤਮ ਕਰ ਦਿਓ। ਸਿੱਖੀ ਵਿੱਚ ਤੰਬਾਕੂ ਨੋਸ਼ੀ ਦੀ ਸਖਤ ਰੋਕਥਾਮ ਹੈ, ਇਸ ਨੂੰ ਬੱਜਰ ਕੁਰਹਿਤ ਮੰਨਿਆ ਗਿਆ। ਪਰ ਜੇ ਰਸਤੇ ਵਿੱਚ ਕੋਈ ਸਿਗਰਟ ਪੀਂਦਾ ਜਾ ਰਿਹਾ ਹੈ, ਇਸ ਦਾ ਅਰਥ ਇਹ ਨਹੀਂ ਕਿ ਅਸੀਂ ਪਿੱਛੋਂ ਜਾ ਕੇ ਉਸ ਦੇ ਸਿਰ ਵਿੱਚ ਡੰਡਾ ਮਾਰ ਕੇ ਉਹਨੂੰ ਮਾਰ ਦਈਏ ਕਿ ਤੇਰੀ ਸਿਗਰਟ ਦਾ ਧੂੰਆਂ ਮੇਰੇ ਅੰਦਰ ਲੰਘ ਰਿਹਾ ਹੈ। ਲੋੜ ਹੈ ਕਿ ਅਸੀਂ ਆਪਣਾ ਮੂੰਹ ਢੱਕ ਲਈਏ, ਆਪਣਾ ਰਸਤਾ ਬਦਲ ਲਈਏ, ਇਹ ਤਰੀਕੇ ਕੱਢਣੇ ਪੈਣੇ ਹਨ। ਮੈਂ ਇਸ ਚਰਚਾ ਨੂੰ ਇੱਥੇ ਤਾਂ ਹਲਕਾ ਹਲਕਾ ਛੇੜਿਆ ਸੀ ਕਿ ਇਹ ਗੱਲ khalistan ਦੀ ਆਜ਼ਾਦੀ ਨਾਲ ਜੁੜੀ ਹੋਈ ਹੈ। ਵਿਰੋਧੀ ਧਿਰਾਂ ਨੂੰ ਗੱਲ ਕਰਨ ਦਾ ਮੌਕਾ ਨਾ ਮਿਲੇ, ਪਹਿਲਾਂ ਪਹਿਲਾਂ ਹੀ ਮੈਂ ਇਹ ਗੱਲ ਇੱਥੇ ਕਰ ਦਿੱਤੀ ਹੈ। ਅਤੇ ਇਹ ਬਹੁਤ ਇੱਕ ਵੱਡੀ ਸੱਚਾਈ ਹੈ ਕਿ khalistan ਦੇ ਵਿੱਚ ਇਸ ਤਰ੍ਹਾਂ ਦੀ ਗੁੰਡਾਗਰਦੀ ਨੂੰ ਕੋਈ ਥਾਂ ਨਹੀਂ ਹੋਵੇਗੀ। ਸਾਡਾ ਪ੍ਰਬੰਧਕ ਢਾਂਚਾ, ਸਾਡਾ ਵਿੱਦਿਅਕ ਢਾਂਚਾ, ਸਾਡੀਆਂ ਸਿਹਤ ਸੇਵਾਵਾਂ, ਸਾਡੀਆਂ ਅੰਦਰੂਨੀ ਤੇ ਬਾਹਰੀ ਸੁਰੱਖਿਆਵਾਂ ਦਾ ਨਿਜ਼ਾਮ, ਸਾਡੀ ਰੋਜ਼ੀ ਰੋਟੀ ਦੇ ਆਹਰ, ਸਾਡੇ ਵਿੱਦਿਅਕ ਅਦਾਰੇ, ਸਾਡੀਆਂ ਧਾਰਮਿਕ ਸੰਸਥਾਵਾਂ, ਸਾਡਾ ਸਮਾਜਿਕ ਤਾਣਾ ਬਾਣਾ, ਸਾਡੇ ਦੇਸ਼ ਦੇ ਸਰੋਤ, ਸਾਡੇ ਦੇਸ਼ ਦੀ ਆਰਥਿਕਤਾ ਦਾ ਵਿਕਾਸ, ਰੁਜ਼ਗਾਰ ਲੱਭਣ ਦੇ ਸਰਲ ਤਰੀਕੇ, ਤਕਨੀਕ, ਵਿਗਿਆਨ, ਅਤੇ ਕਲਾ ਨੂੰ ਰੁਜ਼ਗਾਰ ਅਤੇ ਦੇਸ਼ ਨਾਲ ਦੀ ਦੇਸ਼ ਦੀ ਮਜ਼ਬੂਤੀ ਨਾਲ ਜੋੜ ਕੇ ਫਰੇਮਬੱਧ ਕੀਤਾ ਜਾਵੇਗਾ। ਇਸ ਵਕਤ ਜੋ ਭਾਰਤੀ ਨਿਜ਼ਾਮ ਹੈ, ਇਸ ਵਿੱਚ ਹਰ ਇੱਕ ਨੂੰ ਖੁੱਲ੍ਹੀ ਛੋਟ ਹੈ ਕੁਝ ਵੀ ਗਲਤ ਕਰਨ ਦੀ, ਅਤੇ ਕੁਝ ਵੀ ਕਰਨ ਦਾ ਕੋਈ ਹੱਕ ਨਹੀਂ ਜਿਸ ਨੇ ਕੁਝ ਚੰਗਾ ਕਰਨਾ ਹੈ। ਜਿਸ ਦੀ ਉਦਾਹਰਣ ਅੰਮ੍ਰਿਤਪਾਲ ਸਿੰਘ ਹੈ, ਜੋ ਜੇਲ੍ਹ ਦੇ ਵਿੱਚ ਬੈਠਾ ਹੈ। ਉਹ ਸਿਰਫ ਨਸ਼ੇ ਹੀ ਛਡਾ ਰਿਹਾ ਸੀ ਨਾ। ਸਾਨੂੰ ਲੋੜ ਹੈ ਅਸੀਂ ਆਪਣੀ ਮਾਨਸਿਕਤਾ ਨੂੰ ਥੋੜ੍ਹਾ ਬਹੁਤਾ ਵਿਕਸਿਤ ਕਰੀਏ, ਆਪਣੇ ਸੋਚਣ ਦੇ ਢੰਗ ਬਦਲੀਏ। ਅਸੀਂ ਫੋਨਾਂ ਦੇ ਵਿੱਚ ਕੀ ਦੇਖਣਾ, ਇਸ ਵਿੱਚੋਂ ਕੀ ਲੱਭਣਾ, ਉਹ ਗੁਰੂ ਤੋਂ ਪੁੱਛੀਏ। ਇਹਨਾਂ ਫੋਨਾਂ ਦੇ ਵਿੱਚ ਬੁਰਾਈ ਜੇ ਸਾਡੇ ਦੇਸ਼ ਵਿੱਚੋਂ ਖਤਮ ਵੀ ਕਰ ਲਓਗੇ ਤਾਂ ਪਾਕਿਸਤਾਨ ਵਾਲੇ ਪਾਸਿਓਂ ਆ ਸਕਦੀ ਹੈ, ਉਸ ਨੂੰ ਕਿਵੇਂ ਰੋਕੋਗੇ? ਦੁਨੀਆ ਭਰ ਦੇ ਦੇਸ਼ਾਂ ਵਿੱਚੋਂ ਆ ਜਾਵੇਗੀ, ਕਿਵੇਂ ਰੋਕੋਗੇ? ਇਸ ਦਾ ਮਤਲਬ ਜਿਹੜੇ ਟਾਹਰਾਂ ਮਾਰ ਰਹੇ ਨੇ, ਜਿਹੜੇ ਖੁਸ਼ ਹੋ ਰਹੇ ਹਨ, ਉਹਨਾਂ ਨੂੰ ਇਸ ਗੱਲ ਦਾ ਗਿਆਨ ਹੀ ਨਹੀਂ। ਮਸਲਾ ਤਾਂ ਫੋਨ ਨਾਲ ਜੁੜਿਆ ਹੋਇਆ ਹੈ ਤੇ ਫੋਨ ਇੰਟਰਨੈਟ ਹੈ। ਇੰਟਰਨੈਟ ਦਾ ਮਤਲਬ ਹੈਗਾ ਇੰਟਰਨੈਸ਼ਨਲ ਨੈਟਵਰਕ, ਅੰਤਰਰਾਸ਼ਟਰੀ ਕਾਰਜਕ੍ਰਮ। ਤੁਸੀਂ ਅੰਤਰਰਾਸ਼ਟਰੀ ਕਾਰਜਕ੍ਰਮ ਨੂੰ ਕਿੱਦਾਂ ਰੋਕ ਲਓਗੇ? ਪੂਰੇ ਭਾਰਤ ਦੀਆਂ ਦੂਸਰੀਆਂ ਸਟੇਟਾਂ ਵਿੱਚੋਂ ਗੰਦਗੀ ਤੁਹਾਡੇ ਫੋਨ ਵਿੱਚ ਆਵੇਗੀ, ਉਸ ਨੂੰ ਕਿਵੇਂ ਰੋਕ ਲਓਗੇ? ਸਮਝਦਾਰ ਤੇ ਸਿਆਣੇ ਬਣੀਏ। ਦੁਨੀਆ ਦੇ ਹਾਣੀ ਬਣਨ ਵਾਸਤੇ ਆਪਣੇ ਮੁਲਕ ਦੀ ਸਥਾਪਨਾ ਲਈ ਜੇ ਕੁਝ ਕਰ ਸਕਦੇ ਹਾਂ ਤਾਂ ਕਰੀਏ, ਉਸ ਵਿੱਚ ਜਿੰਨਾ ਵੀ ਜਥਾ ਸ਼ਕਤ ਹਿੱਸਾ ਪਾ ਸਕਦੇ ਹਾਂ ਪਾਈਏ। ਅਗਰ ਇਹ ਕੰਮ ਨਹੀਂ ਕਰ ਸਕਦੇ ਤਾਂ ਜੋ ਕਰ ਰਹੇ ਹਨ ਉਹਨਾਂ ਨੂੰ ਸੁਣੋ, ਸੁਣ ਕੇ ਅਮਲ ਕਰੋ, ਉਹਨਾਂ ਵਿਚਾਰਾਂ ਨੂੰ ਅਗਾਂਹ ਇੱਕ ਦੂਸਰੇ ਤੱਕ ਭੇਜੋ। ਗੁਰੂ ਦੇ ਸਿੱਖ ਨੇ ਰਾਜਨੀਤੀ ਵੀ ਕਰਨੀ ਹੈ, ਰਾਜ ਵੀ ਕਰਨਾ ਹੈ, ਇਸ ਲਈ ਰਾਜਨੀਤੀ ਸਿੱਖਣੀ ਵੀ ਪੈਣੀ ਹੈ। ਰਾਜਨੀਤੀ ਸਿੱਖਣ ਦਾ ਮਤਲਬ ਸਾਫ਼ ਹੁੰਦਾ ਹੈ ਕਿ ਰਾਜਨੀਤੀ ਨੂੰ ਸਮਝਣਾ ਹੈ। ਦੁਨੀਆ ਦੇ ਵਰਲਡ ਆਰਡਰ ਦਾ ਹੱਥ ਇਰਾਨ ਤੱਕ ਪਹੁੰਚ ਗਿਆ, ਇਸ ਨੇ ਹੌਲੀ ਹੌਲੀ ਅਗਾਂਹ ਵਧਣਾ ਹੈ। ਵਾਹਿਗੁਰੂ ਕਰੇ ਕਿ ਸਾਰਾ ਕੁਝ ਸ਼ਾਂਤਮਈ ਹੋਵੇ। ਇਹ ਤਾਂ ਆਪਾਂ ਸਿਰਫ ਇੱਕ ਇੱਛਾ ਹੀ ਰੱਖ ਸਕਦੇ ਹਾਂ, ਪਰ ਹੋਣਾ ਉਹੀ ਹੈ ਜੋ ਕਰਤਾਰ ਨੂੰ ਮਨਜ਼ੂਰ ਹੈ। ਜੀ ਸੈਵਨ ਦੇ ਵਿੱਚ ਮੋਦੀ ਦਾ ਰੱਜ ਕੇ ਵਿਰੋਧ ਹੋਇਆ। ਵਿਰੋਧ ਕਰਨ ਵਾਲੇ ਸਿੱਖਾਂ ਨੂੰ, ਸਿੰਘਾਂ ਨੂੰ, ਜਥੇਬੰਦੀਆਂ ਨੂੰ ਦੁਨੀਆ ਭਰ ਦੇ ਮੀਡੀਏ ਨੇ ਸਵਾਲ ਕਰ ਕਰਕੇ khalistan ਦੇ ਬਾਰੇ ਵਿੱਚ ਪੁੱਛਿਆ ਕਿ ਤੁਸੀਂ ਕੀ ਚਾਹੁੰਦੇ ਹੋ, ਤੁਸੀਂ ਕਿਉਂ ਚਾਹੁੰਦੇ ਹੋ। ਇਹ ਸਾਡੇ ਵਾਸਤੇ ਇੱਕ ਬਹੁਤ ਵੱਡੀ ਖੁਸ਼ਖਬਰੀ ਵਾਲੀ ਗੱਲ ਹੈ। ਸਾਡੀ ਗੱਲ ਨੂੰ ਅੱਜ ਅੰਤਰਰਾਸ਼ਟਰੀ ਮੀਡੀਆ, ਅਸੀਂ ਕਿਤੇ ਵੀ ਮੁਜ਼ਾਹਰਾ ਕਰ ਰਹੀਏ ਹੋ ਤਾਂ ਇਕੱਲੇ ਇਕੱਲੇ ਨੂੰ ਆਣ ਕੇ ਪੁੱਛਦੇ ਹਨ। ਜਦੋਂ ਅੰਤਰਰਾਸ਼ਟਰੀ ਮੀਡੀਆ ਤੁਹਾਡੀ ਗੱਲ ਨੂੰ ਪੁੱਛਣ ਲੱਗ ਜਾਂਦਾ ਤਾਂ ਇਸ ਦਾ ਮਤਲਬ ਸਾਫ਼ ਹੁੰਦਾ ਕਿ ਤੁਹਾਨੂੰ ਦੁਨੀਆ ਦੇ ਵਰਲਡ ਆਰਡਰ ਦੇ ਵਿੱਚ ਕਿਸੇ ਨੇ ਥਾਂ ਪਹਿਲਾਂ ਹੀ ਦਿੱਤੀ ਹੋਈ ਹੈ, ਕਿਉਂਕਿ ਮੀਡੀਆ ਵੀ ਉਹਨਾਂ ਦੇ ਕੰਟਰੋਲ 'ਚ ਹੁੰਦਾ ਹੈ। ਮੀਡੀਆ ਸਰਕਾਰ ਦਾ ਹੀ ਇੱਕ ਹੱਥ ਹੁੰਦਾ ਹੈ। ਉਸ ਹੱਥ ਨੂੰ ਕਿੱਥੋਂ ਤੱਕ ਅੱਗੇ ਵਧਾਉਣਾ, ਕਿੰਨਾ ਪਿਛਾਂਹ ਖਿੱਚ ਕੇ ਰੱਖਣਾ, ਇਹ ਏਜੰਸੀਆਂ ਤੈਅ ਕਰਦੀਆਂ ਹਨ। ਜਿਸ ਦਾ ਸਬੂਤ ਕੋਈ ਭਾਰਤੀ ਮੀਡੀਆ ਕਦੇ ਵੀ ਖਾਲਿਸਤਾਨੀਆਂ ਨੂੰ ਸਵਾਲ ਨਹੀਂ ਕਰਦਾ। ਇੱਕੀ ਅਤੇ ਬਾਈ ਜੂਨ ਨੂੰ khalistan ਕਾਕਸ ਫਾਊਂਡੇਸ਼ਨ ਵੱਲੋਂ ਵੀ ਸਮਿਟ ਕਰਾਇਆ ਜਾ ਰਿਹਾ ਹੈ। ਉਦੋਂ ਤੱਕ ਵਾਪਰ ਰਹੀਆਂ ਸੰਸਾਰ ਦੀਆਂ ਘਟਨਾਵਾਂ ਦੇ ਲੇਖੇ ਜੋਖੇ ਆਪਾਂ ਸਾਰੇ ਰਲ ਮਿਲ ਕੇ ਕਰਦੇ ਰਹਾਂਗੇ। ਆਪਣੇ ਵਿਚਾਰਾਂ ਨੂੰ ਇੱਥੇ ਹੀ ਸੰਕੋਚਦਾ ਹੋਇਆ ਆਪ ਸਾਰਿਆਂ ਦੀ ਚੜ੍ਹਦੀ ਕਲਾ ਦਾ ਚਾਹਵਾਨ ਹਾਂ। ਆਪ ਜਿੱਥੇ ਰਹੋ ਖੁਸ਼ ਅਤੇ ਆਬਾਦ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।